ਇਹਦੇ Just Sewa Society ਨੇ ਪਿਛਲੀ ਵਾਰ ਵੀ ਸਾਡੇ ਨਾਲ ਮਿਲ ਕੇ, ਤੁਹਾਨੂੰ ਯਾਦ ਹੋਣਾ, ਡਰੋਨਸ ਦੇ ਰਾਹੀਂ ਆਪਾਂ ਕਾਫੀ China Dor ਦੇ ਉੱਤੇ ਜਿਹੜਾ ਪ੍ਰੀਵੈਂਸ਼ਨ ਤੇ ਇਨਫੋਰਸਮੈਂਟ ਦੇ ਵੱਲ ਧਿਆਨ ਦਿੱਤਾ ਸੀ ਔਰ ਬੜੇ ਅੱਛੇ ਰਿਜ਼ਲਟ ਆਏ ਸੀ। 26 ਦੇ ਸ਼ੁਰੂ ਤੱਕ 24 ਕੇਸ ਦਰਜ ਹੋਏ ਨੇ China Dor ਦੇ, 28 ਲੋਕ ਅਰੈਸਟ ਹੋਏ ਹੈ, 4276 ਜਿਹੜੇ ਰੋਲਸ ਨੇ ਉਹ ਅਸੀਂ ਬਰਾਮਦ ਕੀਤੇ ਔਰ ਇਸੇ ਤਰ੍ਹਾਂ ਇਹ ਕੰਟੀਨਿਊ ਕਰਾਂਗੇ। ਹੁਣ ਜਿਹੜਾ ਕਿਉਂਕਿ ਮੌਸਮ ਆ ਰਿਹਾ ਜਿਹਦੇ 'ਚ ਪਤੰਗਾਂ ਨੇ ਉਡਾਇਆ ਜਾਣਾ ਹੈ ਔਰ ਉਹਦੇ 'ਚ ਡਰੋਨਸ ਰਾਹੀਂ ਸਪੈਸ਼ਲ ਟੀਮਸ ਅਸੀਂ Just Sewa Society ਤੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਨਾਲ ਲੈ ਕੇ ਉਹ ਕੰਮ ਕਰਾਂਗੇ। ਇਹ China Dor ਬਾਰੇ ਇਹਨੂੰ ਜ਼ਿਆਦਾ ਕਹਿੰਦੇ because ਇਹ ਜੋ ਮੈਨੂੰ ਲੱਗਦਾ ਕਿ ਫਿਸ਼ਿੰਗ ਨੈਟਸ ਟਾਈਪ ਚੀਜ਼ ਹੈਗੀ ਹੈ ਜਿਹੜੀ ਕਿ ਫਿਸ਼ਰਮੈਨ ਯੂਜ਼ ਕਰਦੇ ਆ ਔਰ ਇਹਦਾ ਤੋੜ ਕੋਈ ਨਹੀਂ ਹੈਗਾ। ਇਮੀਡੀਏਟਲੀ ਬੰਦੇ ਔਰ ਪੰਛੀ, ਜਿਹੜੇ ਪੰਛੀ ਨੇ ਸਾਡੇ ਐਨੀਮਲਸ, ਉਹਨਾਂ ਨੂੰ ਵਾਸਤੇ ਵੀ ਇੱਕ ਵੱਡਾ ਇੱਕ ਇਹ ਉਹਨਾਂ ਵਾਸਤੇ ਡੇਂਜਰ ਹੈਗੀ। ਇਹਦੇ Just Sewa Society ਨੇ ਪਿਛਲੀ ਵਾਰ ਵੀ ਸਾਡੇ ਨਾਲ ਮਿਲ ਕੇ, ਤੁਹਾਨੂੰ ਯਾਦ ਹੋਣਾ, ਡਰੋਨਸ ਦੇ ਰਾਹੀਂ ਆਪਾਂ ਕਾਫੀ China Dor ਦੇ ਉੱਤੇ ਜਿਹੜਾ ਪ੍ਰੀਵੈਂਸ਼ਨ ਤੇ ਇਨਫੋਰਸਮੈਂਟ ਦੇ ਵੱਲ ਧਿਆਨ ਦਿੱਤਾ ਸੀ ਔਰ ਬੜੇ ਅੱਛੇ ਰਿਜ਼ਲਟ ਆਏ ਸੀ। ਹੁਣ ਇਸ ਵਾਰ ਵੀ ਇਹ ਹਰਸਿਮਰਨ ਸਿੰਘ ਜਿਹੜੇ ਤੇ ਉਹਨਾਂ ਦੀ ਟੀਮ ਹੈ, ਉਹਨਾਂ ਨੇ, ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਸ਼ਲਾਘਾ ਵੀ ਕਰਦਾ ਇਸ ਗੱਲ ਦੀ ਕਿ ਉਹਨਾਂ ਨੇ ਇਸ ਚੀਜ਼ 'ਚ ਪਹਿਲ ਕਦਮੀ ਕੀਤੀ ਹੈ ਔਰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਨਾਲ ਰਲ ਕੇ ਟੂ ਵੀਲਰਸ ਦੇ ਉੱਤੇ ਜਿਹੜੇ ਮੈਟਲ ਸੇਫਟੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਨੈਕ ਸੇਵਰ, ਇੱਕ ਰਿੰਗਸ ਨੇ, ਵਾਇਰ ਦਾ ਇੱਕ ਪ੍ਰੀਵੈਂਸ਼ਨ ਹੈ ਜੋ ਕਿ ਟੂ ਵੀਲਰ ਦੇ ਉੱਤੇ ਲੱਗਦਾ, ਜਿਹਦੇ ਨਾਲ ਕਿ ਇਮੀਡੀਏਟ ਜਿਹੜੀ ਹੈ China Dor ਜੇ ਕਿਤੇ ਬੰਦਾ ਉਲਝਦਾ ਵੀ ਹੈ ਤਾਂ ਉਹਦੇ ਚੋਂ ਪਹਿਲਾਂ ਆ ਕੇ ਉਹਨੂੰ ਟਾਈਮ ਮਿਲ ਜਾਂਦਾ ਕਿ ਉਹ ਆਪਣੇ ਆਪ ਨੂੰ ਬਚਾ ਸਕੇ ਔਰ ਇੱਕ ਤਰ੍ਹਾਂ ਦਾ ਉਹਨੂੰ ਮੈਂ ਸਮਝਦਾ ਕਿ ਸ਼ੀਲਡ ਹੈ ਜਿੱਥੋਂ ਕਿ ਹਿਊਮਨ ਲਾਈਫ ਨੂੰ ਪ੍ਰੋਟੈਕਟ ਕੀਤਾ ਜਾਂਦਾ। ਔਰ ਇਹਦੇ 'ਚ ਇਨਫੋਰਸਮੈਂਟ ਜਿਹੜੀ ਹੈ ਉਹਦੇ 'ਚ ਵੀ ਕਾਫੀ ਅਸੀਂ ਕੰਮ ਕੀਤਾ। ਜੇ 2025 'ਚ ਦੇਖੀਏ, ਹੁਣ ਤੱਕ 26 ਦੇ ਸ਼ੁਰੂ ਤੱਕ 24 ਕੇਸ ਦਰਜ ਹੋਏ ਨੇ China Dor ਦੇ, 28 ਲੋਕ ਅਰੈਸਟ ਹੋਏ ਹੈ, 4276 ਜਿਹੜੇ ਰੋਲਸ ਨੇ ਉਹ ਅਸੀਂ ਬਰਾਮਦ ਕੀਤੇ ਔਰ ਇਸੇ ਤਰ੍ਹਾਂ ਇਹ ਕੰਟੀਨਿਊ ਕਰਾਂਗੇ। ਹੁਣ ਜਿਹੜਾ ਕਿਉਂਕਿ ਮੌਸਮ ਆ ਰਿਹਾ ਜਿਹਦੇ 'ਚ ਪਤੰਗਾਂ ਨੇ ਉਡਾਇਆ ਜਾਣਾ ਹੈ ਔਰ ਉਹਦੇ 'ਚ ਡਰੋਨਸ ਰਾਹੀਂ ਸਪੈਸ਼ਲ ਟੀਮਸ ਅਸੀਂ Just Sewa Society ਤੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਨਾਲ ਲੈ ਕੇ ਉਹ ਕੰਮ ਕਰਾਂਗੇ। ਔਰ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਵੀ ਅਸੀਂ ਟੇਕ ਅਪ ਕਰ ਰਹੇ ਹਾਂ ਕਿ ਸਾਰੇ ਪੁਲਾਂ ਦੇ ਉੱਤੇ ਸਵੀਪਿੰਗ ਟੀਮਸ ਲਾਉਣ, ਜਿਵੇਂ ਪਿਛਲੇ ਸਾਲ ਲਾਈਆਂ ਸੀ, ਤਾਂ ਕਿ ਜੇ ਕੋਈ ਡੋਰ ਵਗੈਰਾ ਉੱਥੇ ਫਸੀ ਹੋਈ ਹੈ ਤਾਂ ਉਹਨੂੰ ਇਮੀਡੀਏਟਲੀ ਰਿਮੂਵ ਕੀਤਾ ਜਾਵੇ।
ਸਰ, ਸਪਲਾਈ ਚੇਨ ਤੋੜਨ ਲਈ ਕੋਈ ਖਾਸ ਸਟ੍ਰੈਟਜੀ ਤਿਆਰ ਕੀਤੀ ਗਈ?
ਉਹ ਤਾਂ ਬੈਕਵਰਡ ਲਿੰਕੇਜਸ ਤੇ ਕੰਮ ਕਰ ਰਹੇ ਹਾਂ। ਜੇ ਤੁਹਾਡੇ ਸਾਹਮਣੇ ਆਪਾਂ ਦੱਸ ਰਹੇ 4276 ਜੇ ਰਿਕਵਰੀ ਹੈ, ਮੈਨੂੰ ਲੱਗਦਾ ਕਾਫੀ ਸਿਗਨੀਫੀਕੈਂਟ ਹੈਗੀ ਹੈ ਔਰ ਬੈਕਵਰਡ ਲਿੰਕੇਜਸ ਇਹਨਾਂ 'ਚ ਸਾਰਿਆਂ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ।
ਸਰ, ਪਾਕਿਸਤਾਨੀ ਹੁਣ ਡੋਰ ਵੀ ਆਣੀ ਸ਼ੁਰੂ ਹੋ ਗਈ ਹੈ ਜੀ, ਉਹਦੇ ਲਈ ਵੀ ਕੋਈ ਖਾਸ?
ਅੱਛਾ ਸਰ।
ਦੇਖੋ, ਮੈਂ ਉਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ because ਉਹ ਟੈਕਨੀਕਲ ਜਿਹੀ ਗੱਲ ਹੈ ਕਿ China Dor ਬਾਰੇ ਇਹਨੂੰ ਜ਼ਿਆਦਾ ਕਹਿੰਦੇ, because ਇਹ ਜੋ ਮੈਨੂੰ ਲੱਗਦਾ ਕਿ ਫਿਸ਼ਿੰਗ ਨੈਟਸ ਟਾਈਪ ਚੀਜ਼ ਹੈਗੀ ਹੈ ਜਿਹੜੀ ਕਿ ਫਿਸ਼ਰਮੈਨ ਯੂਜ਼ ਕਰਦੇ ਆ ਔਰ ਇਹਦਾ ਤੋੜ ਕੋਈ ਨਹੀਂ ਹੈਗਾ। ਇਮੀਡੀਏਟਲੀ ਬੰਦੇ ਔਰ ਪੰਛੀ, ਜਿਹੜੇ ਪੰਛੀ ਨੇ ਸਾਡੇ ਐਨੀਮਲਸ, ਉਹਨਾਂ ਨੂੰ ਵਾਸਤੇ ਵੀ ਇੱਕ ਵੱਡਾ ਇੱਕ ਇਹ ਉਹਨਾਂ ਵਾਸਤੇ ਡੇਂਜਰ ਹੈਗੀ ਹੈ।
ਸਰ, ਲੋਕਾਂ ਨੂੰ ਕੋਈ ਮੈਸੇਜ ਦਿਓਗੇ? ਕੋਈ ਕਾਫੀ ਉਪਰਾਲੇ ਕੀਤੇ ਗਏ ਅਵੇਅਰਨੈਸ ਦੇ, ਪਰ ਹਲੇ ਵੀ ਲੋਕ ਤਰਜੀਹ ਦਿੰਦੇ ਆ ਗੱਟੂ ਨੂੰ।
ਦੇਖੋ, ਸਭ ਤੋਂ ਮੇਨ ਗੱਲ ਹੈ ਲੋਕਾਂ ਦਾ ਤਾਂ ਸਹਿਯੋਗ ਹਰੇਕ ਚੀਜ਼ 'ਚ ਬਹੁਤ ਜ਼ਰੂਰੀ ਹੈ। ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਲੋਕਾਂ ਨੂੰ ਇਹ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਜਿਹੜੀ ਚੀਜ਼ ਸਾਡੇ ਇਨਸਾਨੀ ਜੀਵਨ ਨੂੰ ਖਤਰਾ ਪੈਦਾ ਕਰਦੀ ਹੈ, ਉਹਦੇ ਨਾਲ ਆਪਾਂ ਕੀ ਖੇਡਣਾ ਤੇ ਕੀ ਉਹਦੇ ਨਾਲ ਤੁਸੀਂ ਮਨ ਪਰਚਾਵਾ ਕਰਨਾ। ਉਹ ਤਾਂ ਇੱਕ ਤਰ੍ਹਾਂ ਨਾਲ ਲੋਕਾਂ ਵਾਸਤੇ ਆਪਾਂ ਖੂਹ ਪੁੱਟ ਰਹੇ ਹਾਂ ਜਿਹਦੇ 'ਚ ਸੱਟ ਲੱਗੇ ਬੰਦੇ ਦੀ ਜਾਨ ਜਾ ਸਕਦੀ ਹੈ ਔਰ ਕਿੰਨੀਆਂ ਹੀ ਇੰਜਰੀਜ਼ ਹੋਈਆਂ ਪਿਛਲੇ ਟਾਈਮ 'ਚ ਔਰ ਲੋਕਾਂ ਦੀਆਂ ਕੀਮਤੀ ਜਾਨਾਂ ਵੀ ਗਈਆਂ। ਸੋ ਮੇਰੀ ਬੇਨਤੀ ਹੈ ਕਿ ਸ਼ੌਕ ਆਪਣੇ ਜ਼ਰੂਰ ਪੂਰੇ ਕਰੋ, but not at the cost of society ਔਰ ਲੋਕਾਂ ਦੀ ਜਾਨ ਨੂੰ ਖਤਰਾ 'ਚ ਨਾ ਪਾਓ।
ਸਰ, ਇੰਸਟਾਗ੍ਰਾਮ ਤੇ ਸ਼ਰੇਆਮ ਲਿੰਕ ਪਾ ਕੇ ਉਹ ਅਗਲੇ ਕਹਿ ਰਹੇ ਕਿ ਡੋਰ ਜਿੰਨੀ ਚਾਹੀਦੀ ਹੋਮ ਡਿਲੀਵਰੀ ਲੈ ਲਓ, ਉਹ ਤੇ ਕੀ ਕਾਰਵਾਈ ਹੋਏਗੀ?
ਉਹਦੇ ਤੇ ਦੇਖੋ, ਜੇ ਸਾਡੇ ਕੋਲ ਧਿਆਨ ਚ ਆਉਂਦੀ ਹੈ, ਆਪਾਂ ਜ਼ਰੂਰ ਤੁਹਾਡੇ ਵੀ ਧਿਆਨ ਚ ਆਈ ਹੈ, ਸਾਨੂੰ ਦੱਸੋ, ਇਮੀਡੀਏਟ ਕਾਰਵਾਈ ਕਰਾਂਗੇ ਜੀ।
ਸਰ, ਕੱਲ ਸੀ ਡਿਵੀਜ਼ਨ ਥਾਣੇ ਦੇ ਵਿੱਚ ਪੁਲਿਸ ਦੇ ਵੱਲੋਂ ਡਰੋਨ ਚਲਾਇਆ ਗਿਆ, ਉਹਦੇ ਵਿੱਚ ਵੀ ਜ਼ਿਆਦਾਤਰ ਨੌਜਵਾਨ China Dor ਦੇ ਨਾਲ ਹੀ ਪਤੰਗਬਾਜ਼ੀ ਕਰਦੇ ਹੋਏ ਦਿਖਾਈ ਦੇ ਰਹੇ ਨੇ।
ਕੋਈ ਗੱਲ ਨਹੀਂ ਬ੍ਰਦਰ, ਉਸੇ ਕਰਕੇ ਆਪਾਂ ਕਰ ਰਹੇ ਹਾਂ। ਦੇਖੋ, ਆਪਾਂ ਆਪਣਾ ਕੰਟੀਨਿਊਸ ਐਫਰਟ ਰੱਖਣਾ ਔਰ ਜਿੱਥੇ ਇਨਫੋਰਮੇਸ਼ਨ ਆਉਂਦੀ ਹੈ ਉਹ 'ਤੇ ਆਪਾਂ ਐਕਟ ਕਰਨਾ। ਜਿਵੇਂ ਹੁਣ ਸੇਫ ਪੰਜਾਬ ਦੀਆਂ ਟਿਪਸ ਆਉਂਦੀਆਂ, ਉਹ ਵੀ ਡਰੱਗਸ ਬਾਰੇ, ਉਹਦੇ ਤੇ ਪੁਲਿਸ ਐਕਟ ਕਰ ਰਹੀ ਹੈ।
ਸਰ, ਕਿੰਨੀਆਂ ਕੁ ਟੀਮਾਂ ਜਿਹੜੀਆਂ
ਸਰ।
ਸਰ, ਕਿੰਨੀਆਂ ਕੁ ਡਰੋਨ ਟੀਮ ਡਿਪਲਾਏ ਕੀਤੀ ਹੈ ਕਿ ਜਿਹੜੀ ਲੋਹੜੀ ਤੱਕ ਇਸ ਤਰ੍ਹਾਂ ਨਜ਼ਰ ਰੱਖੂਗੀ?
ਉਹਨੇ ਹੁਣ ਆਪਾਂ ਹਰੇਕ ਥਾਣੇ ਤੇ ਸਬ ਡਿਵੀਜ਼ਨ ਨੂੰ ਕਿਹਾ ਕਿ ਆਪਣੇ ਆਪਣੇ ਏਰੀਏ 'ਚ ਤੁਸੀਂ ਟਾਈ ਅਪ ਕਰਕੇ, ਡੀਸੀ ਸਾਹਿਬ ਨਾਲ ਵੀ ਮੈਂ ਟੇਕ ਅਪ ਕੀਤਾ, ਡਰੋਨਸ ਉਹ ਪ੍ਰੋਵਾਈਡ ਕਰਨਗੇ, ਕੁਝ ਐਨਜੀਓਜ਼ ਨੂੰ ਵੀ ਨਾਲ ਅਸੀਂ ਆਪਣੇ ਜੋੜਾਂਗੇ ਜੀ।
ਸਰ,
ਸਰ, ਤੁਸੀਂ ਇੰਸ਼ੋਰ ਕਰਦੇ ਹੋ ਕਿ ਇਸ ਵਾਰ ਗੱਡੀ ਗੱਟੂ ਨਾਲ ਗੱਡੀ ਨਹੀਂ ਉੱਡੇਗੀ?
ਪਿਛਲੀ ਵਾਰ ਵੀ।
ਯਾਰ ਦੇਖੋ, ਤੁਸੀਂ ਉਹ ਆਪਾਂ ਇਹ ਜਦੋਂ ਦੀ ਸੁਸਾਇਟੀ ਬਣੀ ਹੈ, ਕ੍ਰਿਮੀਨਲ ਬੰਦੇ ਕ੍ਰਾਈਮ ਵਿੱਚ ਤੁਰੇ ਫਿਰਦਾ। ਆਪਣਾ ਕੰਮ ਹੈ ਕਿ 100% ਇਨਫੋਰਸਮੈਂਟ ਔਰ ਅਵੇਅਰਨੈਸ ਦੋਨਾਂ ਨੂੰ ਮਤਲਬ ਡੀਪਲੀ ਆਪਾਂ ਪ੍ਰੈਸ ਕਰੀਏ।
ਸਰ, ਪਿਛਲੀ ਵਾਰੀ ਵੀ ਬਹੁਤ ਜ਼ਿਆਦਾ ਪਤੰਗਬਾਜ਼ੀ ਹੋਈ ਹੈ, ਜਿਸ ਕਰਕੇ ਡਰੋਨ ਨਹੀਂ ਚੱਲ ਸਕਿਆ। ਕੀ ਲੱਗਦਾ ਕਿ ਇਸ ਵਾਰ ਵੀ ਡਰੋਨ ਜਿਹੜਾ ਇਸਤੇਮਾਲ?
ਯਾਰ ਦੇਖੋ, ਆਪਾਂ ਨੈਗੇਟਿਵ ਗੱਲ ਕਰਨੀ ਨਹੀਂ, ਆਪਾਂ ਪੋਜ਼ਿਟਿਵ ਕਰਨੀ ਹੈ ਵੀ ਆਪਾਂ ਇਹ ਕਵਾਂਗੇ ਕਿ ਗੁਰੂ ਨਗਰੀ ਦੇ ਵਾਸੀ ਨੇ ਸਾਰੇ, ਉਹਨਾਂ ਨੂੰ ਪਰਮਾਤਮਾ ਵੀ ਸੁਮੱਤ ਦਊਗਾ ਔਰ ਸਾਡੀ ਗੱਲ ਵੀ ਮੰਨਣਗੇ ਉਹ।